ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਮਿੱਤਰੋ, ਅੱਜ ਪਹੁੰਚਿਆ ਮੈਂ ਮਹਿੰਦਰਾ ਏਜੰਸੀ ਦੇ ਵਿੱਚ Arjun ਨੋਵੋ ਲੈ ਕੇ ਆਪਣਾ, ਜਿਹਤੇ ਆਪਾਂ ਤੂੜੀ ਵਾਲੀ ਮਸ਼ੀਨ ਲਾਉਣੀ ਆ। ਤੇ ਹੁਣ ਆਪਣਾ ਕੰਮ ਬਲੌਗਾਂ ਦਾ ਚੱਲ ਪਿਆ ਰੈਗੂਲਰ, ਰੋਜ਼ ਬਲੌਗ ਸੁੱਟਿਆ ਕਰਾਂਗੇ। ਤੇ ਪੁਰਾਣੇ ਬਲੌਗ ਜਿਵੇਂ ਦੇਖ ਕੇ ਹਟੇ ਤੁਸੀਂ ਸਟੰਟਾਂ ਸਟੂੰਟਾਂ ਵਾਲੇ। ਤੇ ਅੱਜ ਮਿੱਤਰੋ, ਕੱਲ੍ਹ ਦਾ ਟਰੈਕਟਰ ਖੜਾਇਆ ਹੋਇਆ ਇੱਥੇ, ਇਹਦੀ clutch ਪਲੇਟ ਦਿਖਾਉਣੀ ਸੀ ਨਾ ਪੁੰਡੀ। ਕਿਉਂ ਪੁੰਡੀ? ਠੀਕ ਹੈ, ਗੱਲਬਾਤ ਓਕੇ ਹੈ? ਕਿਉਂ ਮਿਸਤਰੀ?
ਨਵੀਂ ਪਾਤੀ clutch ਪਲੇਟ, ਪੈਰਾਂ 'ਚ ਪਈ ਆ।
ਠੀਕ ਹੈ ਮਿਸਤਰੀ।
ਦੋਨੇ clutch.
ਤੇ ਆਹ ਦੇਖੋ ਮਿੱਤਰੋ, ਆਹ ਚੀਜ਼ਾਂ ਕਹਿੰਦੇ clutch ਹੋ ਗਿਆ ਇਹਨਾਂ ਦਾ ਹੈ। Clutch ਪਲੇਟ ਘਸਾਤੀ ਜਮਾਂ, ਦੇਖੋ ਰਿਵਟ ਜੇ ਵੀ ਘਸਾਤੀ ਪੁੰਡੀ ਓਏ ਹੈ। ਦੋਨੇ ਬੈਰਿੰਗ ਪਾਤੇ ਤੇ ਹੁਣ ਬੰਨ੍ਹਦੇ ਆ ਟਰੈਕਟਰ ਮਿਸਤਰੀ। ਬੰਨ੍ਹ ਮਿਸਤਰੀ, ਐ ਨਾ ਕਰ ਬਾਈ ਬਣ ਕੇ। ਟਰੈਕਟਰ clutch ਪਲੇਟ ਆ ਪਾਤੀ ਮਿੱਤਰੋ ਨਵੀਂ, ਦੇਖੋ।
ਕਾਲਾ clutch.
ਇਧਰ ਕਾਲਾ ਗੋਰਾ ਮਿਸਤਰੀ ਲਾਇਆ ਪਿਆ, ਕਹਿੰਦੇ ਬੈਰਿੰਗ ਚੈੱਕ ਕਰੀ ਜਾਂਦਾ। ਕਿਉਂ ਕਾਲਾ ਗੋਰਾ ਮਿਸਤਰੀ? ਇਹਦਾ ਰੰਗ ਗੋਰਾ ਕਹਿੰਦੇ, ਊਂ ਨਾ ਕਾਲਾ, ਤਾਂ ਕਰਕੇ ਕਾਲਾ ਗੋਰਾ ਕਹਿੰਦੇ ਇਹਨੂੰ। ਤੇ ਇੱਧਰ ਆਹ ਦਿਖਾ ਦੂੰ ਮਾੜਾ ਜਿਹਾ, ਕੀ ਗੱਲਬਾਤ 755 ਜਾ ਭੈਣ। ਇਹ ਨਾ ਲੈ ਕੇ ਚੱਲੀਏ ਭੁੰਡੀ ਓਏ। ਹੈਂ?
ਆ ਪਿਆ ਇੱਥੇ ਬੈਟਰੀ ਤੇ।
ਇਹ ਕਿੱਥੋਂ ਦਾ ਟਰੈਕਟਰ ਮਿਸਤਰੀ? ਲੋਡਰ ਤੇ ਚੱਲਦਾ ਸੀ?
ਇਹ ਆਪਣੇ ਹੀ ਆ।
ਲੋਡਰ ਤੇ ਚੱਲਦਾ। ਇਹਦੇ ਮਿੱਤਰੋ ਕਹਿੰਦੇ ਬਾਕੀ ਜਾਨਵਰ ਇੱਕ ਆਹ ਖੜਾ 655 ਟਰੈਕਟਰ ਦਿਖਾਉਣਾ ਤੁਹਾਨੂੰ ਅੱਜ।
ਤੁਹਾਨੂੰ ਦਿਖਾਉਣੇ ਇੱਕ ਜਾਨਵਰ ਨਵਾਂ।
ਬਹੁਤ ਤਕੜੇ ਤਕੜੇ ਟਰੈਕਟਰ ਖੜੇ ਆ ਆਪਾਂ ਇੰਨੇ ਸਾਰੇ ਦਿਖਾਉਣੇ ਆ ਵੀ ਕਿਹੜੇ ਕਿਹੜੇ ਟਰੈਕਟਰ ਕਿੱਥੇ ਖੜੇ ਨੇ। ਆਹ ਦੇਖੋ ਕਿੱਡਾ ਵੱਡਾ ਟਰੈਕਟਰ ਆ ਭਾਈ, ਕਿੱਡਾ ਭਾਈ ਹੈ। ਆਹ ਦੇਖੋ ਇੱਕ ਇੱਧਰ ਤਕੜਾ ਟਰੈਕਟਰ ਖੜਾ ਹੋਇਆ ਨਾ, ਆ ਜਾ ਉਹ ਦਿਖਾ ਕੇ ਲਿਆਉਣੇ ਆ ਗਾਹਾਂ ਖੜੇ ਆ ਜਿਹੜੇ। ਹਉ ਬਸ ਕਿਉਂ ਕਰੀਏ ਮਿਸਤਰੀ ਯਾਰ, ਉਹੀ ਗੱਲਾਂ, ਤੁਹਾਡੀ ਬੇਇੱਜ਼ਤੀ ਵੀ ਕਰਨੀ ਅਸੀਂ ਵੀ ਲੰਡੂ ਟਰੈਕਟਰ ਵੇਚਦੇ ਆ ਇਹ। ਹੈਂ? ਆਹ ਖੜਾ ਇੱਕ ਮਿੱਤਰੋ 655 CRDI ਬਿਨਾ 4x4 ਤੋਂ, ਹਨਾ। ਤੇ ਇੱਕ ਮਿੰਟ ਮਿੱਤਰੋ, ਫਲੈਸ਼ ਲਾ ਲਈਏ ਮਾੜਾ ਜੀ ਟਰੈਕਟਰ ਤੇ। ਲਓ ਵੀ ਮਿੱਤਰੋ, ਆਹ ਭੂਮੀ ਪੁੱਤਰ ਕਹਿੰਦੇ ਇਹ 265 DI XP, ਇਹ ਵੀ ਨਵਾਂ ਏਜੰਸੀ ਦੇ ਵਿੱਚ ਖੜਾ।
XP plus.
ਤੇ ਆਹ ਇੱਕ ਇੱਧਰ 555 ਖੜਾ ਮਿੱਤਰੋ, 22 ਪਤਾ ਨਹੀਂ 23 ਮਾਡਲ, 22 ਮਾਡਲ ਹੈ। ਟਰੈਕਟਰ ਬਹੁਤ ਸਾਫ਼ ਖੜਾ, ਮਗਰਲੇ ਟਾਇਰ ਇਹਦੇ ਅਗਲੇ ਨੇ ਲਾਹ ਕੇ ਕਿਸ਼ਤਾਂ ਭਰਤੀਆਂ ਵੇਚ ਕੇ। ਤੇ ਆਹ ਖੜਾ ਮਿੱਤਰੋ ਇੱਕ 655 CRDI 4x4 ਦੇ ਵਿੱਚ। ਇਹਦੇ ਤੁਹਾਨੂੰ ਫੰਕਸ਼ਨ ਦਿਖਾਉਣੇ ਕੀ ਕੀ ਹੈ। ਇਹ 6 ਸਾਲ ਦੀ ਵਾਰੰਟੀ ਹੈ, 65 HP ਦੇ ਵਿੱਚ ਟਰੈਕਟਰ ਆ ਤੇ ਛਾਤਰੀ ਕਨੋਪੀ ਵਾਲੀ ਆਪਣੀ ਜਿਹੜੀ ਹੁੰਦੀ ਆ ਉਹ ਲਾ ਕੇ ਦਿੰਦੇ ਆ ਤੇ ਸ਼ਟਲ ਸ਼ਿਫਟ ਆ।
6 ਸਾਲ ਦੀ ਵਾਰੰਟੀ ਨਾਲ ਹੈ ਇਹ।
ਤੇ ਟਰੈਕਟਰ ਤੁਹਾਨੂੰ ਲੁੱਕ ਦਿਖਾ ਦਈਏ ਮਾੜੀ ਜਿਹੀ। ਆਹ ਦੇਖੋ, ਆਰਮ ਰੈਸਟ ਰੂਸਟ ਸਾਰਾ ਕੁਛ ਆ, ਲਿਫਟ ਵਾਲਾ ਸਿਸਟਮ ਆ ਗਿਆ ਕੋਈ, ਇਹ ਸਾਨੂੰ ਪਤਾ ਨਹੀਂ ਕੀ ਗੱਲਬਾਤ ਹੈ। ਤੇ ਲੀਵਰ ਤੇ ਗੇਅਰ ਚੇਂਜਰ ਵਾਲਾ ਗਾ ਇਹ 4x4 ਆ, ਜਿਵੇਂ ਭਾਵੇਂ ਪਲਾਂਟਰ ਪਲੂੰਟਰ ਤੇ ਚਲਾਉਣੀ ਹੋਵੇ ਚੀਜ਼ ਵਧੀਆ।
ਤਿੰਨ ਸਪੀਡਾਂ ਵਾਲਾ ਇਹ।
ਤਿੰਨ ਸਪੀਡਾਂ ਤੇ 3 ਸਪੀਡ ਹੈ।
ਉਧਰ ਮੋਡ ਨੇ ਇਹਦੇ।
ਹਾਂ, ਉਹ ਵੀ ਉਹ ਤਾਂ ਪਤਾ ਹੀ ਆ ਆਪਾਂ ਨੂੰ। ਆ ਗਏ ਮਿੱਤਰੋ ਮੋਡ ਜਿਹੜੇ CRDI ਦੇ ਹੁੰਦੇ ਆ, diesel saver, normal, power.
ਤਿੰਨ ਮੂਡ ਆ ਇਹਦਾ।
Power 'ਚ ਇਹ 65 ਪਤਾ ਨਹੀਂ 70 HP ਕੱਢਦਾ, ਨਾਰਮਲ 'ਚ ਇਹ 50 55 HP ਤੇ ਡੀਜ਼ਲ ਸੇਵਰ 'ਚ ਇਹ ਉਦੋਂ ਵੀ ਘਟਾ ਜਾਂਦਾ HP, road rod ਤੇ ਚਲਾਉਣਾ ਜਿਵੇਂ। ਤੇ ਬਾਕੀ ਆ ਕਿਸੇ ਦਾ ਬਾਈ ਦਾ ਊਂ ਖੜਾ ਗਿਆ ਇੱਥੇ, ਸਰਵਿਸ ਕਰਾਉਣ ਨੂੰ ਆਇਆ ਵਾ, ਡਿੱਕ ਡੁੱਕ ਲਾਇਆ ਵਾ। ਤੇ ਟਰੈਕਟਰ ਬਹੁਤ ਤਕੜੇ ਤਕੜੇ ਖੜੇ ਆ ਮਿੱਤਰੋ।
ਇਹਨੂੰ ਲੱਗਦੀ ਸੀ ਗਰਮੀ, ਇਹਦਾ ਝੁੱਗਾ ਲਾਤਾ ਜਮਾ ਨਵੇਂ ਨੰਬਰ ਦਾ।
ਇਹਨੂੰ ਗਰਮੀ ਲੱਗਦੀ ਸੀ, ਇਹਨੂੰ ਝੁੱਗਾ ਲਾ ਕੇ ਖੜਾਤਾ, ਤਾਂ ਤੋਂ ਇਹਨੂੰ ਸੇਕ ਪੈਂਦਾ ਸੀ, ਕਿਉਂ ਚਾਨਣ ਚ ਲਾਇਆ ਵਾ ਨਾ ਇਹ ਸੇਕ ਤਾਂ ਕਰਕੇ।
ਆਹ ਤੋਂ ਸੇਕ ਪੈਂਦਾ ਸੀ ਥੋੜਾ ਜਿਹਾ। ਤੇ ਇਹਦੀ ਇਹਦੀ ਬੈਟਰੀ ਵੀ ਲਾਤੀ, ਇਹਦੀ ਸ਼ੋਅ ਵੀ ਲਾਤੀ।
ਇਹ ਮਿੱਤਰੋ ਜਦੋਂ ਕਿਸੇ ਬੰਦੇ ਨੇ ਲਿਜਾਣਾ ਉਦੋਂ ਰੈਡੀ ਕਰਕੇ ਦੇਣਗੇ, ਓਨਾ ਚਿਰ ਲਾਹ ਲੂ ਕੇ ਧਰ ਦਿੰਦੇ ਆ ਚੀਜ਼ਾਂ।
ਹੈ ਵੀ ਉੱਤੇ
ਇਹ ਬਿੱਠ ਮਾਰ ਗਈ ਸੀ ਜਾਨਵਰ ਤਾਂ ਤੋਂ।
ਤੋਂ ਉਹਨੂੰ ਦੇਤੀ।
ਹਾਂ, ਸੋ ਤੋਂ ਧਰਤੀ।
ਤੇ ਮਿੱਤਰੋ ਬਾਕੀ ਹੁਣ ਬਲੌਗ ਆਇਆ ਕਰਨਗੇ ਰੈਗੂਲਰ ਹਨਾ ਬੁੰਡੀ।
ਹਾਂ,
ਤੇ ਕੱਲ ਅੱਜ ਮਿੱਤਰੋ ਜਾ ਕੇ ਕੱਢਦੇ ਆ ਤੂੜੀ ਵਾਲੀ ਮਸ਼ੀਨ, ਦੇਖਦੇ ਆ ਉਹਦੀ ਕੀ ਗੱਲਬਾਤ ਆ, ਉਹਦੀ ਧੋ ਧਵਾਈ ਕਰਕੇ ਅੱਜ ਉਹਨੂੰ ਕਰਦੇ ਆ ਰੈਡੀ ਤੇ ਕੱਲ ਨੂੰ ਕਰਦੇ ਆ ਕੰਮ start ਉਹਦਾ, ਕੀ ਕੀ ਕਰਨਾ ਹੈਗਾ ਦੇਖਦੇ ਆ ਉਹਨੂੰ। ਤੇ ਟਰੈਕਟਰ ਦਾ clutch ਕਰਾ ਲਈਏ ਮਿੱਤਰੋ, clutch ਥੋੜਾ ਜਿਹਾ ਬਾਜ ਕਰਦਾ ਸੀ ਮਹਾਂ ਭੁੰਡੀ, ਹੁਣ ਆਪਾਂ ਦਿਖਾ ਲਈਏ ਪਹਿਲਾਂ ਹੀ। ਤੇ clutch ਪਲੇਟ ਨਿਕਲੀ ਜਾਵਾਂ ਖਤਮ, PTO ਵਾਲੀ clutch ਵਧੀਆ, clutch ਪਲੇਟ ਵਧੀਆ ਪਈ ਆ। ਤੇ ਜਿਹੜੀ ਤੋਰੇ ਵਾਲੀ ਹੁੰਦੀ ਆਪਣੀ ਗੇਅਰਾਂ ਵਾਲੀ, ਉਹ ਖਤਮ ਹੋਈ ਵੀ ਸੀ, ਉਹ ਪਵਾਤੀ ਨਵੀਂ 7600 ਦੀ ਹਨਾ।
7600 ਦੀ clutch ਪਲੇਟ।
ਤੇ 1500 ਰੁਪਈਆ ਲੈ ਗਿਆ ਖਰਾਦ ਵਾਲਾ। ਰੁਪਈਏ ਤੁਹਾਨੂੰ ਸਾਰੇ ਦੱਸਦੇ ਵੀ ਕਿੰਨੇ ਲੈ ਗਿਆ। ਤੇ ਬਾਕੀ ਲੇਬਰ ਤਾਂ ਹਜੇ ਪਤਾ ਨਹੀਂ ਕਿੰਨੀ ਕੁ ਹੋਊ। ਮੰਨੀ ਜਾਂਦਾ ਮੁੰਡਾ ਹੈ ਕਿਵੇਂ ਬੋਲ ਮਾੜਾ ਜਿਹਾ ਹੁਣ। ਲਓ ਵੀ ਮਿੱਤਰੋ ਕਹਿੰਦਾ ਜੋੜਤਾ Arjun, ਅਸੀਂ ਜਾਂਦਾ ਮਿਸਤਰੀ ਨੂੰ ਫਿੱਟ ਕਰ ਦੂਗਾ ਨਾ ਅੱਧੇ ਘੰਟੇ 'ਚ ਹੋ ਜੂ ਮਿਸਤਰੀ, ਅੱਧੇ ਘੰਟੇ 'ਚ ਫਿੱਟ
ਕਰੀ ਜਾਂਦੇ ਬਾਈ।
ਵਾਲਾ ਕੁਛ ਆ ਜਾਮਾ ਜਾਮਾ ਜਿਹਦੇ ਹਨਾ। ਇੱਕ ਮਿੱਤਰੋ EGR ਇਹਦਾ ਜਮਾਂ ਬੰਦ ਕਰਤਾ, EGR ਨਹੀਂ ਚਲਾਉਣਾ ਹੁਣ, EGR ਖਤਮ ਕਰਤਾ, ਸਿੰਪਲ ਕਰਤਾ ਜਮਾਂ। ਜੈਕ ਜੁੱਕ ਲਾ ਤੇ ਮਿਸਤਰੀ ਨੇ ਕਹਿੰਦੇ ਕਰੀ ਜਾਂਦੇ ਆ ਫਿੱਟ ਕਰ ਦੇਣਗੇ ਅੱਧੇ ਘੰਟੇ 'ਚ। ਤੇ ਇੱਧਰ ਟਰੈਕਟਰ ਤੇ ਟਰੈਕਟਰ ਜਿਹੜਾ ਖੜਾ ਮੁੰਡੀ ਕਿਹੜਾ ਦੇਖੀ ਜਾਂਦਾ ਹੈ ਮੁੰਡੀ ਓਏ, ਇਹਦਾ ਕੀ ਦੇਖਦਾ ਤੂੰ? ਭਾਵੇਂ ਨੇ ਵੱਡਾ ਟਰੈਕਟਰ ਹੈ, ਇਹ ਤੋਂ ਆਪਾਂ ਅਗਲੇ ਇਹਨਾਂ ਦੇ ਥੱਲੇ ਆ ਜਾਂਗੇ ਆਪਾਂ ਕਿਤੇ ਬਣੇ ਵੇ ਹੈਂ।
ਥੱਲੇ ਨਹੀਂ ਆਉਣੀ।
ਇਹੀ ਲੈ ਕੇ ਜਾਣਾ
ਡੀਜੀ 4G ਆ ਮੈਂ ਦੇ ਵੀਰ ਦੇ, ਇਹਦੇ ਵੀ ਡੀਜੀ ਸੈਂਸ 4G 5G ਆਉਣ ਵਾਲਾ ਨਾ ਮੂਹਰੇ ਹੁਣ 5G।
ਹੈ। 5G ਲਿਆਵਾਂਗੇ ਆਪਾਂ, ਬਸ ਠੀਕ ਹੈ। 5G ਲੈਣਾ, ਇਹਦਾ ਛੋਟਾ ਰਹਿ ਗਿਆ ਨਾ, ਮਾਡਲ ਛੋਟਾ ਰਹਿ ਗਿਆ। ਆਰਮ ਰੈਸਟ ਜੇ ਦਿੰਦੇ ਆ ਨਾ ਜਿਹੜੇ ਆਪਣੇ ਵਾਲੇ ਦੇ, ਕਿਉਂ ਨਹੀਂ ਦਿੱਤੇ ਪਏ ਨੇ।
ਸੀਟ ਵੀ ਬੜੀ ਤਕੜੀ, 20 ਪਲੱਸ ਆ ਸੀਟ ਕਹਿੰਦੇ।
20 ਪਲੱਸ ਇਹ ਚ ਕੀ ਹੈ ਯਾਰ, 20 ਦੀ ਤਾਂ ਮੈਂ ਤੈਨੂੰ ਦੱਸਦੀ ਉੱਥੋਂ ਦੁਬਾਰਾ ਨਾ ਕਬਾੜੀ ਜਦੋਂ, ਨਾਲੇ ਸਿਰਾ ਹੋ ਜਾਵਾਂ, ਨਾਲੇ ਦੂਜੀ ਹੋਈ ਏਅਰ ਵਾਲੀ ਥੱਲੇ ਐ ਹਵਾ ਨਾ ਤਾਂ ਜਾਇਆ ਕਰੂਗੀ।
ਅੱਛਾ ਜੀ,
ਦਵਾਵਾਂ 10,000 ਦੀ ਲਿਆ, ਸਾਰਾ ਕੁਝ ਹੋਊ, ਨਾਲੇ ਸੀਟ ਬੈਲਟ ਸਭ ਕੁਝ ਹੋਊ ਇਹਦੇ। ਇਹ ਚ 20,000 ਦਾ ਕੀ ਹੈ ਭਾਈ ਨਾ।
ਇਹ ਤਾਂ ਗੱਲ ਹੈਗੀ ਲੋਕਾਂ ਦਾ ਕੰਮ।
ਹੋਰ ਲਓ ਵੀ ਮਿੱਤਰੋ ਕਹਿੰਦੇ ਏਜੰਸੀ ਚੋਂ ਕੱਢ ਲਿਆ ਬਾਹਰੇ ਜਾਨਵਰ। ਇਧਰ ਭੁੰਡੀ ਕਹਿੰਦੇ ਮੋਟਰਸਾਈਕਲ ਦੇ ਮੂਰੇ ਮੂਰੇ ਤੇ ਆਪਾਂ ਮਗਰ ਮਗਰ ਟਰੈਕਟਰ ਤੇ। ਇਹਦਾ ਵੀ ਦੇਖਦੇ ਆ ਕੋਈ ਨਾਂ ਨੂੰ ਦੱਸਿਓ ਮਿੱਤਰੋ, ਇਹਦਾ ਵੀ ਰੱਖਾਂਗੇ ਨਾਂ ਨੂੰ ਕੋਈ ਫਿਰ। ਕਿਆ ਓਏ ਬੈਠਾ ਐ ਮੱਛਰ ਦਾ ਪੂਰਾ ਲੱਛਣ ਤੇਰੇ, ਕਦੇ ਹੱਥ ਨਾਲੇ ਲੱਛਣ ਲਗਾਉਂਗਾ, ਹੱਥ ਨਾਲੇ ਭਾਈ ਨੇ ਛੱਟਾ ਜਮਾ ਓਕੇ ਆ। clutch ਕਲੂਚ ਮਿੱਤਰੋ ਓਕੇ ਆ, ਇੱਕ ਡੀਜ਼ਲ ਪਾਈਪ ਲੀਕ ਸੀ ਉਹ ਪਵਾ ਲਈ। ਉਹ ਜਾ ਕੇ ਮਸ਼ੀਨ ਦੇਖਦੇ ਆ, ਕੱਢਦੇ ਆ ਬਾਹਰੇ ਯਾਰ। ਅੱਜ ਦਿਨ ਚੰਗਾ 10ਵੀਂ, ਅੱਜ ਕੱਪੜੇ ਲਾ ਕੇ ਚੱਲ ਬਣਾਏ, ਕੱਪੜੇ ਚੇਂਜ ਕਰਕੇ ਚੱਲਾਂਗੇ। ਓਏ ਅੱਜ ਦਿਨ ਚੰਗਾ 10ਵੀਂ ਆ। ਓ ਅੱਜ ਕੱਢਦੇ ਆ ਬਾਹਰੇ ਕਿਰਾਂ ਆਪਾਂ, ਮੈਂ ਹੱਥ ਲਾ ਲਈਏ ਮਾੜਾ ਜਿਹਾ। ਹੋਰ ਜਾ ਕੇ ਮਿੱਤਰੋ ਦਿਖਾਉਣੇ ਆ ਤੁਹਾਨੂੰ ਤੂੜੀ ਵਾਲੀ ਮਸ਼ੀਨ ਵੀ ਕੱਢਦੇ ਆ ਬਾਹਰੇ ਤੇ ਚੱਲਦੇ ਹਾਂ ਗਾਣੇ ਗੁਣੇ ਸੁਣ ਲਈਏ, ਚੱਲੀਏ ਗੱਲਬਾਤ ਕਿਆ ਐਂਡ ਬਾਤ ਹੈ। ਭਾਈ ਦਾ ਘੱਟ ਮਿੱਤਰੋ, ਰੇਸ ਨਹੀਂ ਖੋਲੀ ਪਈ, ਰੇਸ ਰੂਸ ਖੋਲਦੇ ਆ ਐਤਕੀ, ਬਣਾਉਣੇ ਆ ਨਾ ਵੀ ਅੱਗ ਦੀ ਲਾਟ ਪੂਰੀ। ਚੱਲਦੇ ਆ ਪਿੰਡ ਨੂੰ ਹੁਣ। ਇੰਨੀ ਕੁ ਰੇਸ ਹੀ ਆ, ਦੇਖ ਲਓ। ਇਹ 24 23 2400 ਚੱਕਰ ਦੀ ਆ, 23 2400 ਚੱਕਰ ਹੀ ਆ ਇਹਦਾ। ਲੰਘ ਗਿਆ ਮੂਹਰੇ, ਲੰਘ ਗਿਆ ਮੂਹਰੇ, ਮੂਹਰੇ ਲੰਘ ਗਿਆ। 23 2400 ਚੱਕਰ ਹੀ ਆ ਮਿੱਤਰੋ ਇਹਦਾ, ਬਾਹਲਾ ਨਹੀਂ ਹੈਗਾ।
ਲਓ ਵੀ ਮਿੱਤਰੋ, ਕਹਿੰਦੇ ਆ ਗਏ ਤੂੜੀ ਵਾਲੀ ਮਸ਼ੀਨ ਦਾ ਮੁੰਡੀ। ਤੂੜੀ ਵਾਲੀ ਮਸ਼ੀਨ ਤੇ ਲਾ ਕੇ ਮਿੱਤਰੋ ਟੁਕੜੀਆਂ ਖੋਲਣ, ਟੁਕੜੀਆਂ ਸਾਰੀਆਂ ਖਤਮ ਹੀ ਨੇ। ਵਿੱਚੋਂ ਤੁਸੀਂ ਐ ਮੰਨੋ ਵੀ ਅੱਧੀ ਵਿੱਚ ਅੱਧੀ ਕੋਈ ਇੱਕ ਅੱਧੀ ਟੁਕੜੀ ਛਾਂਟ ਕੇ ਲੱਗੂ ਨਾ ਪੁੰਡੀ, ਜਿਵੇਂ ਆਹ ਟੁਕੜੀ ਆ ਗਈ ਹੁਣ, ਆਹ ਟੁਕੜੀ ਬਹੁਤ ਵਧੀਆ ਪਈ ਹੈ ਨਵੀਂ। ਤੇ ਆਹ ਦੇਖੋ ਮਿੱਤਰੋ, ਨਾਟ ਨੂਟ ਕਹਿੰਦੇ ਟੁਕੜੀਆਂ ਖੋਲ ਖੋਲ ਸਿੱਟੀਆਂ ਨੇ, ਦੂਆ ਛਾਂਟ ਕੇ ਇਹਨਾਂ ਚੋਂ ਜਿਹੜੀਆਂ ਵਧੀਆ ਹੋਈਆਂ ਉਹ ਲਾ ਲਾਂਗੇ, ਬਾਕੀ ਲਾ ਦਿਆਂਗੇ ਨਵੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਇਹਦਾ ਕੰਮ ਕਰਨਾ ਪੁੰਡੀ, ਇੱਕ ਤਾਂ ਸਾਰੀਆਂ ਟੁਕੜੀਆਂ ਖੋਲ ਕੇ ਦੂਆ ਜਾਲ ਕੱਢ ਲਈ ਹਨਾ। ਜਾਲ ਕੱਢ ਕੇ ਮਿੱਤਰੋ ਇੱਕ ਤਾਂ ਸਰੀਏ ਦੋ ਤਿੰਨ ਵਿੰਗੇ ਨੇ, ਉਹ ਸਿੱਧੇ ਕਰਕੇ ਤੇ ਇੱਕ ਜਾਲ ਪਲਟਾ ਕੇ ਪਾਉਣਾ। ਹੂੰ ਇਹ ਕੰਮ ਕਰਨਾ ਤੇ ਇਦੂ ਬਾਅਦ ਫਿਰ ਬਾਸਕਟ ਦੇ ਵੀ ਖੋਲਦੇ ਆ ਆਹ ਟੁਕੜੀਆਂ।
ਉਹ ਤੋਂ ਬਾਅਦ ਆਪਣੀ ਕਰਤਾਰ ਦਾ ਵੀ ਆ ਜੂ।
ਉਦੋਂ ਬਾਅਦ ਇੱਧਰ ਕਰਤਾਰ ਖੜੀ ਆ ਇੱਕ, ਇਹ ਵੀ ਕਹਿੰਦੇ ਉਡੀਕੀ ਜਾਂਦੀ ਆ ਵੀ ਆ ਮੇਰੇ ਕੰਨੀ ਨੂੰ, ਹੈ ਐਂ ਕਹਿੰਦੀ ਆ ਵੀ ਆ ਜਾ ਆ ਜਾ ਆ ਜਾ, ਕਹਿੰਦੀ ਆ, ਕਹਿੰਦੀ ਆ ਜਾ ਮੈਨੂੰ ਵੀ ਕਰ ਲੋ ਕੋਈ ਹੱਥ ਲਾ ਲਓ।
ਆ ਜਾ। ਉਹ ਵੀ ਕਹੀ ਜਾਂਦੀ ਆ ਕੋ ਪਰਲੀ।
ਉਹ ਕਹਿੰਦੀ ਇਦੂ ਬਾਅਦ ਮੇਰੀ ਜ਼ਿੰਮੇਵਾਰੀ ਆ, ਕਹਿੰਦੀ ਸਾਰੇ ਕੰਮ ਦੀ ਹੈ।
ਹੂੰ।
ਉਹ ਕਹਿੰਦੀ ਇਦੂ ਬਾਅਦ ਸਾਰੇ ਕੰਮ ਮੈਂ ਕਰੂੰਗੀ। ਉਹ ਕਹਿੰਦੀ ਆ, ਕਹਿੰਦੀ ਕੱਖਾਂ ਦੀ ਟੈਨਸ਼ਨ ਨਾ ਲਓ, ਕਹਿੰਦੀ ਤੁਸੀਂ ਸੀਜ਼ਨ ਲਾਓ, ਕੱਖ ਤਾਂ ਮੈਂ ਆਪੇ ਪਾ ਦਿਆ ਕਰੂੰਗੀ, ਐਂ ਕਹਿੰਦੀ ਆ ਉਹ। ਆ ਇੱਧਰ ਕਹਿੰਦੀ ਉਹ ਮੇਰਾ ਟੋਆ ਲਾਇਆ ਮੈਂ, ਕਹਿੰਦੀ ਕੱਖ ਪਾਉਣ ਨੂੰ ਹੈ।
ਹੂੰ।
ਤੇ ਇਦੂ ਬਾਅਦ ਮਿੱਤਰੋ ਇਹਨਾਂ ਦਾ ਸੀਜ਼ਨ ਨਿਬੇੜ ਕੇ ਕਹਿੰਦੇ ਫਿਰ ਉਹਦਾ ਸੀਜ਼ਨ ਚੱਲ ਪਊ। ਇਦੂ ਪਹਿਲਾਂ ਪਲਾਂਟਰ ਦਾ ਚੱਲਦਾ, ਪਲਾਂਟਰ ਦਾ ਪਰ ਅਸੀਂ ਲਾਉਂਦੇ ਨਹੀਂ।
ਲਾਉਂਦੇ ਨਹੀਂ ਆਈ ਦੀ ਵੀ ਕਰਨਾ ਜੀ। ਆ ਵੀ ਝਾਕੀ ਜਾਂਦਾ ਇੱਧਰ ਇੱਕ।
ਆਹ ਮੈਂ ਨਾ ਕਾਹ ਝਾਕੀ ਜਾਂਦਾ ਜਿਹੜਾ ਕਣਕ ਵੱਢੂ ਲੈ, ਇਹ ਉਹਦੇ ਮੂੰਹ ਤੇ ਮੂੰਹ ਲਾਈ ਖੜਾ, ਦੇਖੀ ਤੂੜੀ ਵਾਲੀ ਉਹਦੇ ਮੂੰਹ ਤੇ ਮੂੰਹ ਲਾਈ ਖੜੀ, ਗਲਤ ਗੱਲਾਂ ਨਹੀਂ ਇਹ।
ਹੂੰ। ਇਹ ਕਹਿੰਦੀ ਪਹਿਲਾਂ ਮੈਂ ਚੱਲੂ।
ਅੱਛਾ, ਤੇ ਆ ਮਿੱਤਰੋ ਇੱਧਰ ਟਰਾਲੀ ਇੱਕ ਤੇ ਜਾਲੀ ਲਾਈ ਵੀ, ਇੱਕ ਤੇ ਲਾਉਣੀ ਆ, ਉਹ ਤਾਂ ਸੱਤ ਪਈ ਆ ਦੂਜੀ ਜਾਲੀ ਦੀ, ਤੇ ਅੰਦਰ ਬਾਕੀ ਉਹ ਪਿਆ, ਉਹ ਦੇਖਦੇ ਆ ਜਾਲੀ ਜੁਲੀ ਕਿਵੇਂ ਆ, ਨਵੀਂ ਲਾਉਣੀ ਆ ਕੋਈ ਆ।
ਟਰਾਲੀ ਤਾਂ ਕੋਈ ਮੰਗ ਕੇ ਲੱਗਿਆ ਹੋਇਆ ਆਈ ਨਹੀਂ।
ਟਰਾਲੀ ਮੰਗ ਕੇ ਲੈ ਕੇ ਗਿਆ ਮੈਂ, ਕੋਈ ਆਇਆ ਛੱਡ ਕੇ ਨਹੀਂ ਗਿਆ, 10 ਦਿਨ ਹੋ ਗਏ ਨੇ। ਤੇ ਆਹ ਦੇਖਦੇ ਆ ਮਿੱਤਰੋ ਟੁਕੜੀਆਂ ਖੋਲ ਕੇ ਛਾਂਟ ਕੇ ਦੇਖਦੇ ਆ, ਜਿਹੜੀਆਂ ਵਧੀਆ ਹੋਈਆਂ ਕੋਈ ਉਹ ਲਾ ਲਾਂਗੇ। ਤੇ ਕਿੰਨੇ ਇੰਚੀ? 62 ਇੰਚੀ ਆ ਨਾ ਇਹ, 62 ਇੰਚੀ ਮਸ਼ੀਨ ਆ ਮਿੱਤਰੋ ਇਹ।
ਬਾਟ
20 ਟੁਕੜੀਆਂ ਇੱਕ ਲਾਈਨ 'ਚ ਨੇ ਤੇ 14 ਲਾਈਨਾਂ ਨੇ ਹਨਾ, ਦੇਖ ਲਓ ਕਿੰਨੀਆਂ ਹੋ ਗਈਆਂ।
280, 280 ਹੋ ਗਈਆਂ।
ਤੇ ਬਾਕੀ ਇਹਦੇ ਬੈਰਿੰਗ ਬੂਰਿੰਗ ਦੇਖਦੇ ਆ ਵੀ ਕਿਵੇਂ ਆ। ਪਿਛਲੀ ਵਾਰੀ ਪਾਇਆ ਸੀ ਨਵਾਂ ਕੋਈ ਹੋਰ, ਐਤਕੀ ਦੇਖਦੇ ਆ ਬੈਰਿੰਗ ਚਲਾ ਕੇ ਗਲੀਸ ਕਰਕੇ ਦੇਖਾਂਗੇ ਨਾ,
ਕੋਈ ਨਹੀਂ ਪਾਇਆ ਹਜੇ ਤੱਕ ਇਹਦੇ, ਹਜੇ ਤੱਕ ਜਦੋਂ ਦੀ ਲਿਆਂਦੀ ਆ, ਕੋਈ ਬੈਰਿੰਗ ਨਹੀਂ ਪਾਇਆ ਇਹਦੇ।
ਚਲਾ ਕੇ ਗਲੀਸ ਕਰਾਂਗੇ ਵਧੀਆ ਹਨਾ, 10 ਮਿੰਟ ਚਲਾ ਲਾਂਗੇ ਤੇ ਕੱਲ ਨੂੰ ਕੱਢਾਂਗੇ।
ਹੂੰ। ਐ ਸੀਜ਼ਨ ਲੰਘ ਗਏ ਤੇ ਪੰਜ ਸੀਜ਼ਨ ਹੋ ਗਏ।
ਪੰਜ ਸੀਜ਼ਨ ਆ, ਛੇਵਾਂ ਸੀਜ਼ਨ ਆ।
ਹੂੰ।
ਤੇ ਮਿੱਤਰੋ ਇੱਕ ਥੱਲੇ ਪੱਖਿਆਂ ਦੀਆਂ ਉਹ ਕਰਨੀਆਂ ਨਾ, ਚਾਦਰਾਂ ਲਾਉਣੀਆਂ,
ਮੱਕੀ ਦੀ ਚਾਦਰ ਤੋਂ ਗਲੀ ਹੋ ਗਈ ਇੱਕ ਆ ਭੂਕਣੀ ਜੇ।
ਇੱਕ ਆ ਭੂਪਣੇ ਚ ਗਲੀ ਹੋ ਗਈ, ਇਹ ਤੇ ਚਾਦਰਾਂ ਚੂਦਰਾਂ ਲਾਉਣੀਆਂ। ਬਾਕੀ ਕੰਮ ਦੇਖਦੇ ਆ ਵੀ ਕੀ ਕੀ ਬਣਦਾ। ਟਰੈਕਟਰ ਦਾ ਕੰਮ ਕਰਾ ਲਿਆ, ਟਰੈਕਟਰ ਕਰਤਾ ਫਾਈਨਲ।
ਹੂੰ।
ਟਰੈਕਟਰ ਦੇ ਕੱਲੀਆਂ ਲਾਈਟਾਂ ਲਾਉਣ ਵਾਲਾ ਰਹਿ ਗਈਆਂ, ਡੈਕ ਲੋਡ ਕਰਾਉਣ ਵਾਲਾ ਰਹਿ ਗਿਆ ਟਰੈਕਟਰ ਦਾ, ਉਹ ਦੋ ਚੀਜ਼ਾਂ ਰਹਿ ਗਈਆਂ, ਇੱਕ ਸੀਟ ਕਵਰ ਰਹਿ ਗਿਆ, ਤਿੰਨ ਚੀਜ਼ਾਂ ਉਹ ਕਰ ਦਿਆਂਗੇ।
ਹੂੰ।
ਤੋਂ ਬਾਅਦ ਹੁਣ ਇਹਦਾ ਨਿਬੇੜ ਦਈਏ ਅੱਜ, ਖੋਲ ਦਿਆਂਗੇ ਅੱਜ ਸਾਰੀਆਂ, ਬਾਕੀ ਦੇਖਦੇ ਹਾਂ ਕੀ ਕਰਤਾ ਮੁੰਡੀ। ਇਹ
ਇੱਕ ਘਰ ਬਣਾਤਾ।
ਪਸ਼ੂਆਂ ਦਾ ਘਰ ਬਣਾਤਾ
ਹੂੰ, ਖੇਤ।
ਖੇਤ ਸੱਤ ਵੱਜ ਗਏ ਨੇ ਮੁੰਡਿਆਂ ਨੇ ਛੱਤ ਤੇ। ਇੱਧਰ ਮਿੱਤਰੋ ਰੋਟੀ ਰਾਟੀ ਖਾਣ ਉਤਰੇ ਸੀ ਪਹਿਲੇ, ਹੁਣ ਚੜ ਕੇ ਤਾਂ ਦੁਬਾਰੇ ਗਰਮੀ ਪਈ ਲੱਗ ਗਈ, ਪਤਾ ਨਹੀਂ ਛੱਤ ਪਾ ਕੇ ਨਾ ਗਰਮੀ ਹੋ ਗਈ ਥੋੜੀ। ਆਹ ਇਧਰ ਜਾਨਵਰ ਕਹਿੰਦਾ ਜਾਨਵਰ ਖੋਲਦੇ ਆ ਰੂੜੀ ਵਾਲੀ, ਹੁਣ ਆਪਾਂ ਵੀ ਕਰਦੇ ਆ ਕੰਮ ਓਕੇ ਦਾ।
ਇਹ ਉਹ ਤੂੜੀ ਵਾਲੀ ਮਸ਼ੀਨ ਨੇ ਅੱਜ ਖਲਿਆਰ ਦੇਣੀ ਜਮਾਂ। ਪੰਜ ਲਾਈਨਾਂ ਰਹਿ ਗਈਆਂ ਮਿੱਤਰੋ ਆਪਣੀਆਂ ਡਰਮ ਵਾਲੀਆਂ ਖੋਲ੍ਹਣ ਵਾਲੀਆਂ। ਪੰਜ ਲਾਈਨਾਂ ਖੋਲ੍ਹ ਕੇ ਇਦੂੰ ਬਾਅਦ ਇੱਕ ਤਾਂ ਕੱਢਣਾ ਜਾਲ ਉਹਦਾ, ਤੇ ਇੱਕ ਬਾਸਕਟ ਵਾਲੀਆਂ ਟੁਕੜੀਆਂ ਖੋਲ੍ਹਣੀਆਂ। ਇਹ ਦੋ ਕੰਮ ਕਰਦੇ ਆ ਅੱਜ, ਬਾਕੀ ਹੋਰ ਦੇਖਦੇ ਆਂ ਗਾਹਾਂ ਫਿਰ ਕੀ ਕਰਨਾ ਤੇ ਕੀ ਕੀ ਗੱਲ ਬਣਦੀ ਹੈ, ਫਿਰ ਦੇਖਦੇ ਆਂ।
ਕਾਪੀ ਲਾਉਣ ਕਦੇ ਤੁਰੇ ਫਿਰਨਗੇ।
ਭੈਣ ਇੱਕ ਤਾਂ ਖੜਾ ਬੜਾ ਕੁਛ ਇੱਥੇ ਯਾਰ, ਖੜਾ ਬੜਾ ਕੁਛ ਇੱਕ ਤਾਂ ਇੱਥੇ ਭੈਣ। ਆਹ ਦੇਖੋ ਮਿੱਤਰੋ, ਲਾਈਨਾਂ ਰਹਿ ਗਈਆਂ ਪੰਜ ਤੇ ਮੇਰਾ ਹੈਲਪਰ ਮਗਰ ਮਗਰ ਤੁਰਿਆ ਆਉਂਦਾ। ਹੈਲਪਰ ਆ ਜਾ ਕਰ ਹੈਲਪਰ। ਮੈਂ ਮਿੱਤਰੋ ਮੂਹਰੇ ਮੂਹਰੇ ਢਿੱਲੇ ਕਰੀ ਜਾਣਾ, ਸਾਰੀਆਂ ਢਿੱਲੀਆਂ ਕਰੀਆਂ ਮੈਂ ਲੈਣਾ। ਇਹ ਹੁਣ ਮਗਰ ਮਗਰ ਖੋਲੀ ਜਾਊ, ਮੈਂ ਮੂਹਰੇ ਮੂਹਰੇ ਢਿੱਲੀਆਂ ਕਰ।
ਮੇਰਾ ਚੇਲਾ ਬਾਲਕਾ ਕਿੱਥੇ?
ਚੇਲਾ ਬਾਲਕ ਮੇਰਾ ਆ ਗਿਆ।
ਚੇਲਾ ਬਾਲਕ ਮੇਰਾ ਇਹ ਆ।
ਆ ਜਾ ਆ ਜਾ। ਇੱਥੋਂ ਦੀ ਦੀ ਸੱਤ ਪਾਈ ਓਏ, ਸੱਤ ਪਾ ਕੇ ਆਏ ਜਿਹੜੀ ਆਪਾਂ। ਲਓ ਵੀ ਮਿੱਤਰੋ, ਪਲੇਟ ਖੋਲਦੇ ਖੋਲਦੇ ਕਹਿੰਦੇ ਤਪੇ ਆ ਗਏ। ਤੁਸੀਂ ਵੀ ਸੋਚਦੇ ਹੋਵੋਗੇ ਵੀ ਤਪੇ ਕਿੱਧਰ ਤੁਰੇ ਫਿਰਦੇ ਆ, ਪਲੇਟ ਖੋਲਦੇ ਖੋਲਦੇ ਆ।
ਸਭ ਹਾਂ,
ਲਓ ਪਲੇਟ ਮਿੱਤਰੋ ਹੀ ਥ੍ਰੈਸ ਡਰਮ ਦੇ ਸਾਰੇ ਖੋਲਤੇ ਹਨਾ, ਡਰਮ ਦੇ ਪਲੇਟ ਬਾਸਕਟ ਦੇ ਰਹਿ ਗਏ ਤੇ ਉਹ ਹੁਣ ਜਾ ਕੇ ਖੋਲਾਂਗੇ।
ਸਾਰੇ ਖੋਲਤੇ, ਰਹਿ ਗਏ ਬਾਸਕਟ ਦੇ ਕੱਲੇ, ਜਾ ਕੇ ਖੋਲ ਲਾਂਗੇ।
ਤੇ ਹੁਣ ਅਸੀਂ ਲੈਣ ਆਏ ਆ ਪਲੇਟ, ਤੇ ਆਉਂਦੇ ਆਉਂਦੇ ਸਟਿੰਗਾ ਫੜ ਲਈ, ਇੱਕ ਕੋਕ ਇੱਕ ਸਟਿੰਗ, ਤੇ ਹੁਣ ਜਾ ਕੇ ਹਾਂ
ਬਲੇਟ ਇੱਕ ਖਾ ਲਿਆ ਬਰਗਰ, ਐਨ ਜੈ ਜੈਕਾਰਾਂ ਨੇ ਸਰੀਰ ਪਿਆ ਪੂਰਾ ਖਿੜਿਆ।
ਬੁੜੀਆਂ ਕਹਿੰਦੀਆਂ ਰੋਟੀ ਖਾਓਗੇ? ਰੋਟੀ ਦਾ ਮਾਹੌਲ ਅਸੀਂ ਸਮਾਨ ਲੈਣ ਜਾਂਦੇ ਆ।
ਅਸੀਂ ਆਖਿਆ ਵੀ ਖਾਂਦੇ ਨਹੀਂ, ਅਸੀਂ ਸਮਾਨ ਲੈਣ ਜਾਂਦੇ ਹਾਂ।
ਉਹ ਸਮਝ ਗਈਆਂ ਵੀ ਬਸ ਆਪੇ ਖਾਇਆ ਹੋਣਗੇ ਕੁਛ ਹੁਣ। ਤੇ ਹੁਣ ਚੱਲਦੇ ਆ ਕ੍ਰਿਸ਼ਨ ਕਬਾੜੀ ਕੇ ਪੁੱਠੇ ਪਾਸੇ ਤੇਰੇ ਜਾਂਦੇ ਆ
ਕੋਈ ਗੱਲ ਨਹੀਂ, ਰੌਂਗ ਸਾਈਡ
ਚੱਲੂ। ਤੇ ਹੁਣ ਲੈਣੇ ਆ ਪਲੇਟ ਬਲੂਟ ਮਿੱਤਰੋ, ਦੇਖਦੇ ਆ ਕਿਹੜਾ ਕਿਹੜਾ ਸਮਾਨ ਲੈਣਾ। ਲਓ ਵੀ ਮਿੱਤਰੋ, ਕਹਿੰਦੇ ਮਸ਼ੀਨ ਦਾ ਸਮਾਨ ਲੈ ਆਂਦਾ ਸੀ ਤੇ ਦੂਆ ਦਾ ਆ ਕੇ ਜੱਸੀ ਦੇ ਘਰੇ ਕਹਿੰਦੇ ਜੇਸੀਬੀ ਨਾਲ ਕਹਿੰਦੇ ਵਿਹੜਾ ਪੱਧਰ ਕਰਨਾ, ਕਹਿੰਦਾ ਵਿਹੜਾ ਪੱਧਰ ਕਰਨਾ ਕਹਿੰਦਾ, ਤੇ ਟੈਂਕੀ ਭਰੀ ਹੋਈ ਆ ਪਾਣੀ ਦੀ। ਹੁਣ ਮੁੰਡੇ ਪਾਣੀ ਡੋਲੀ ਜਾਂਦੇ ਕਹਿੰਦੇ। ਕਿਆ ਓ ਮੁੰਡੇ, ਓ ਮੁੰਡੇ, ਮੁੰਡੇ ਓਏ ਕੀ ਕਰੀਏ ਨਾ?
ਕਿਉਂ ਓਏ?
ਹੈਂ ਕੀ ਬਣਦਾ?
ਠੀਕ ਆ, ਕੁਛ ਨਹੀਂ ਬਣਦਾ। ਜੱਸੀ ਦੇ ਘਰੇ ਲੇਵਲ ਜਾ ਕਰਕੇ ਮਹਾ ਇੰਟਰਲੌਕ ਚੇਣ ਦੀਏ ਬਾਹਰ ਚ।
ਅੱਛਾ
ਓਏ ਹਾਂ ਹਾਂ, ਉਹ ਦੇਖੋ ਕਿੰਨਾ ਸੋਹਣਾ ਟੈਟੂ।
ਹਾਂ,
ਕੰਪਿਊਟਰ ਇਹਦੇ ਨਾਲ ਲਾ ਦੇਗਾ? ਕੰਪਿਊਟਰ ਇਹਦੇ ਨਹੀਂ ਲਾ ਦੇਗਾ?
ਮਾ ਲੋਡਰ ਨਾ ਐ ਬਣਾ ਦਿਆਂਗੇ, ਜ਼ੀਰੋ ਲੈਵਲ ਗ੍ਰੇਡਰ ਮਾਰ ਦਿਆਂਗੇ।
ਅੱਛਾ ਕਮਾਲ, ਦਿਮਾਗ ਹੀ ਬੜਾ ਤਕੜਾ ਨਾ ਤੇਰਾ।
ਹਾਂ, ਕਰਾ ਦਿਆਂਗੇ।
ਦੇਖਦੇ ਆ ਕੋਈ ਨਹੀਂ, ਪੱਧਰ ਕਰੇਗਾ ਜਦੋਂ ਉਦੋਂ ਪਤਾ ਲੱਗੂ ਤਾਂ ਹੈ। ਐ ਪੱਧਰ ਕਰਦਾ ਕਹਿੰਦੇ ਮੁੰਡੀ। ਦੇਖੋ ਮਿੱਤਰੋ, ਸਲਿੱਪ ਨਹੀਂ ਲੈਂਦੀ ਜਮੀ ਇਹ ਕਹਿੰਦੇ ਇਹਦਾ ਇਹੀ ਪੰਗਾ ਹੁੰਦਾ, clutch ਪਲੇਟ ਨਹੀਂ ਹੁੰਦੀ ਇਹਦੇ, ਜਮੀ ਨਹੀਂ ਲਈ ਜਾਂਦੀ ਸਲਿੱਪ। ਦੇਖਿਆ ਹੁਣ ਆ ਦੇਖ ਤੁਹਾਡਾ ਲੈਣਾ ਮੂਰੇ ਜਮੀ ਟਾਇਰ ਘਮਾਉਣ ਹਟ ਗਈ, ਰੇਸ ਦੇਈ ਜਾਂਦਾ ਫੁੱਲ। ਦੇਖੋ ਆ ਦੇਖ, ਤੁਰਨੋਂ ਹੀ ਹਟ ਗਈ ਵਿਚਾਰੀ। ਐ ਕੰਮ ਬੇਕਾਰ ਹੁੰਦਾ ਕਹਿੰਦੇ ਇਹਦਾ। ਲੈ ਖੜ ਗਈ ਇਹ, ਉਹਦੇ ਨਹੀਂ ਲੈ ਜਾਂਦਾ ਲੋਡਰ, ਨਹੀਂ ਉਹ ਤਾਂ ਜਾਂਦੀ ਨਹੀਂ। ਹੈਂ ਘੁਮਾਤੀ ਬ੍ਰੇਕ ਤੇ।
ਐ ਲੰਡੂ ਜੀ ਐ, ਐ ਲੰਡੂ ਜੀ ਐ ਭੈਣ। ਬੱਚਰਾ ਮਰੀ ਪਾਏ ਨੇ ਫੈਂਜੇ ਜਾ। ਬਸ ਓਏ ਬਸ। ਲੱਦੇਗਾ ਭੈਣ ਤੂੰ। ਚੱਲ ਚੱਲ, ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ, ਜਾਣ ਦੇ। ਆਹ ਚੱਕ ਲੈ, ਥੱਲੇ ਅੜ ਗਿਆ ਮਗਰ। ਬਸ। ਮੂਹਰ ਨੂੰ ਧੱਕਦੀ ਵਧੀਆ, ਮਗਰ ਨੂੰ ਨਹੀਂ ਧੱਕਦੀ। ਲਓ ਵੀ ਮਿੱਤਰੋ, ਕਹਿੰਦੇ ਪੱਧਰ ਕਰਤਾ ਸਾਰਾ ਵਾਹਣ। ਕਿਉਂ ਮੁੰਡੀ ਓਏ? ਬਾਹਰ ਕਰ।
ਲੈਵਲ ਕਰਤਾ, ਕੰਪਿਊਟਰ ਤੇ ਹੀ ਕਰਤਾ ਇਹ।
ਕੰਪਿਊਟਰ ਲਾਤਾ। ਤੇ ਮਿੱਤਰੋ, ਮਸ਼ੀਨ ਦਾ ਕੰਮ ਆਪਾਂ ਬਲੇਡ ਸਾਰੇ ਖੋਲ੍ਹਤੇ ਤੇ ਨਵੇਂ ਬਲੇਡ ਲਿਆਂਦੇ ਹਨਾ।
ਹਾਂ।
ਤੇ ਹੁਣ ਕੱਲ੍ਹ ਨੂੰ ਇੱਕ ਤਾਂ ਕੱਢਣਾ ਜਾਲ।
ਬਿਲਕੁਲ।
ਇੱਕ ਜਾਲ ਕੱਢਣਾ ਹੈ ਤੇ ਇੱਕ ਬਾਸਕਟ ਦੇ ਰਹਿ ਗਏ ਬਲੇਡ ਖੋਲ੍ਹਣ ਵਾਲੇ, ਉਹ ਖੋਲ੍ਹਣੇ ਆ।
ਹਾਂ।
ਤੇ ਬਾਕੀ ਜਿਹੜਾ ਹੋਰ ਕੰਮ
ਜਾਲ ਕੱਢਣ ਤੋਂ ਬਾਅਦ ਆਪਾਂ ਲਾਉਣੀ ਉਹਦੀ ਕਿੱਟ ਬਲੋਰ ਵਾਲੀ, ਬਲੋਰ ਵਾਲੀ ਕਿੱਟ ਲਾ ਕੇ ਬਲੋਰ ਦੇ ਲਾਉਣੇ ਆ ਮਗਰਲੇ ਪਾਸੇ ਨਵੀਂ ਪਲੇਟ। ਪਲੇਟ ਲਾਉਣ ਤੋਂ ਬਾਅਦ ਆਪਾਂ ਕਰ ਦਾਂਗੇ ਤੂੜੀ ਵਾਲੀ ਨੂੰ ਜਮਾ ਓਕੇ ਪਾ ਦਾਂਗੇ ਪਰਸੋਂ ਚੌਥੇ ਨੂੰ ਗੇੜਾ।
ਗੇੜਾ ਪਾ ਕੇ ਤੇ ਦੂਆ ਖੋਲ੍ਹਣਾ ਹੈ ਕਰਤਾਰ।
ਹਾਂ, ਇਸ ਤੋਂ ਬਾਅਦ ਲੱਗ ਜਾਵਾਂਗੇ ਕਰਤਾਰ ਨੂੰ। ਕਰਤਾਰ ਦੇ ਆਪਾਂ ਨਵਾਂ ਥ੍ਰੈਸ਼ਰ ਦੀਆਂ ਰਸਬਾਰਾਂ ਲਵਾਈ ਜਾਂਦੇ ਆ, ਰਸਬਾਰਾਂ ਲਾ ਕੇ।
ਉਹ ਵੀ ਤਾਂ ਵੀਡੀਓ ਬਣਾ ਕੇ ਲਿਆਵਾਂਗੇ ਜਿੱਦੇ ਹੱਥ ਚੱਕ ਕੇ ਲਿਆਂਦਾ।
ਥ੍ਰੈਸ਼ਰ ਚੱਕ ਕੇ ਲਿਆਂਦਾ ਜਿੱਦੇ, ਉਹ ਵੀ ਦਿਖਾਵਾਂਗੇ ਤੁਹਾਨੂੰ ਕਿਹੜੀਆਂ ਰਸਬਾਰਾਂ ਲਵਾਈਆਂ ਨੇ। ਮਾਲਵਾ ਦੀਆਂ ਬਹੁਤ ਘੈਂਟ ਰਸਬਾਰਾਂ ਲਵਾਈਆਂ ਦੀ, ਮਿਸਤਰੀ ਵੀ ਦੱਸਾਂਗੇ ਵੀ ਕਿਹੜੇ ਤੋਂ ਲਵਾਈਆਂ ਨੇ। ਤੁਸੀਂ ਭੱਜ ਭੱਜ ਆਇਆ ਕਰੋਗੇ, ਐਂ ਬਣਾਉਂਦਾ 100% ਕੋਕਾ ਪੀਸ।
ਹਾਂ, ਉਹ ਉਹਦੇ ਤੁਹਾਨੂੰ ਦਿਖਾਵਾਂਗੇ ਮਿੱਤਰੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਤੇ ਮਿਲਦੇ ਆ ਅਗਲੇ ਬਲੌਗ ਦੇ ਨਾਲ ਮਿੱਤਰੋ। ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ ਤੇ ਕੀ ਕੀ ਸੱਪ ਕੱਢਦੀ ਹੈ ਤੂੜੀ ਵਾਲੀ, ਉਹ ਵੀ ਦਿਖਾਵਾਂਗੇ।
ਉਹ ਵੀ ਸਾਰੇ ਦੱਸ।
ਹਾਂ, ਕੀ ਕੀ ਕਰਿਆ, ਕੀ ਕੀ ਨਾ ਕਰਿਆ, ਉਹ ਵੀ ਦਿਖਾਵਾਂਗੇ। ਮਿਲਦੇ ਆ ਮਿੱਤਰੋ ਅਗਲੇ ਬਲੌਗ ਦੇ ਵਿੱਚ।